ਆਪਣੀ ਪਤਨੀ ਦਾ ਕ/ਤ/ਲ ਕਰਨ ਵਾਲਾ ਪਤੀ ਪੁਲਿਸ ਨੇ ਕੀਤਾ ਗ੍ਰਿਫਤਾਰ। ਤੁਹਾਨੂੰ ਦੱਸਦੇ ਕਿ ਅੱਜ ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਦਾ ਸਿਰ ਦੇ ਵਿੱਚ ਕੁਹਾੜੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਸੀ ਤਾਂ ਮੌਕੇ ਤੋਂ ਫਰਾਰ ਹੋ ਗਿਆ ਸੀ ਪਤੀ। ਤੇ ਹੁਣ ਪੁਲਿਸ ਨੇ ਬਾਰਾਂ ਘੰਟਿਆਂ ਬਾਅਦ ਉਸ ਪਤੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਨੇ ਆਪਣੀ ਪਤਨੀ ਦਾ ਕਤਲ ਕੀਤਾ ਸੀ। ਤੁਹਾਨੂੰ ਦੱਸਦੇ ਕਿ ਦੋਸ਼ੀ ਪਤੀ ਦਾ ਨਾਮ ਮਨਦੀਪ ਸਿੰਘ ਹੈ ਤੇ ਉਸ ਦੇ ਵਿਆਹ ਹੋਏ ਨੂੰ ਬਾਰਾਂ ਸਾਲ ਹੋ ਗਏ ਨੇ, ਦੋ ਬੱਚੇ ਵੀ ਨੇ। ਤੇ ਕੱਲ ਬੀਤੀ ਰਾਤ ਉਸਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਪਤਨੀ ਦੇ ਸਿਰ ਦੇ ਵਿੱਚ ਕੁਹਾੜੀ ਮਾਰ ਦਿੱਤੀ ਤੇ ਉਸ ਨੂੰ ਵੱਢ ਸੁੱਟਿਆ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਸੀ। ਤੇ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਮਿਤੀ ਉੱਨੀ ਸੱਤ ਚੌਵੀ ਨੂੰ ਪਿੰਡ ਰਾਮਗੜ੍ਹ ਭੁੰਦਰ, ਥਾਣਾ ਕੋਟਫੱਤਾ ਵਿਖੇ ਇੱਕ ਔਰਤ ਹਰਮਨਪ੍ਰੀਤ ਕੌਰ, ਜਿਸ ਦਾ ਕਿ ਵਿਆਹ ਬਾਰਾਂ ਸਾਲ ਪਹਿਲਾਂ ਮਨਦੀਪ ਸਿੰਘ ਵਾਸੀ ਰਾਮਗੜ੍ਹ ਭੁੰਦਰ ਦੇ ਨਾਲ ਹੋਇਆ ਸੀ, ਜਿਨ੍ਹਾਂ ਦੇ ਦੋ ਬੱ- ਲੜਕੇ ਆ, ਇੱਕ ਦਸ ਸਾਲ ਦਾ ਤੇ ਇੱਕ ਛੇ ਸਾਲ ਦਾ। ਤੇ ਕੱਲ ਸ਼ਾਮ ਨੂੰ ਸਾਢੇ ਸੱਤ ਵਜੇ ਮਨਦੀਪ ਸਿੰਘ ਨੇ ਕੁਹਾੜੀਆਂ ਦੇ ਇਹਦੇ ਸਿਰ ਦੇ ਵਿੱਚ ਕੁਹਾੜੀਆਂ ਦੇ ਵਾਰ ਕਰਕੇ ਤੇ ਇਹਦੀ ਘਰ ਦੇ ਵਿੱਚ ਹੀ ਇਹਦੀ ਮੌਤ ਕਰ ਦਿੱਤੀ ਸੀ। ਤੇ ਜਿਸ ਦੀ ਇਤਲਾਹ ਹਾਸਲ ਹੋਣ ਤੇ ਐਸਐਚਓ ਕੋਟਫੱਤਾ, ਮੈਂ ਡੀਐਸਪੀ ਦਿਹਾਤੀ ਬਠਿੰਡਾ ਅਤੇ ਫੋਰੈਂਸਿਕ ਸਾਇੰਸ ਟੀਮਾਂ ਮੌਕੇ ਤੇ ਪੁੱਜੀਆਂ ਸੀ ਤੇ ਇਹਦੀ ਜਿਹੜੀ ਡੈੱਡ ਬੋਡੀ ਆ, ਅਸੀਂ ਸਿਵਲ ਹਸਪੀਟਲ ਪੋਸਟਮਾਰਟਮ ਲਈ ਭੇਜ ਦਿੱਤੀ ਸੀ। ਤੇ ਇਸ ਸੰਬੰਧੀ ਅਸੀਂ ਮਨਦੀਪ ਸਿੰਘ ਦੇ ਬਰਖਲਾਫ ਅ, ਕਤਲ ਦਾ ਮੁਕੱਦਮਾ ਅ, ਥਾਣਾ ਕੋਟਫੱਤਾ ਵਿਖੇ ਦਰਜ ਕਰ ਕਰ ਦਿੱਤਾ ਸੀਗਾ, ਇਸ ਦੇ ਲੜਕੀ ਦੇ ਪਿਤਾ ਕਰਨੈਲ ਸਿੰਘ ਦੇ ਬਿਆਨਾਂ ਦੇ ਆਧਾਰ ਉੱਪਰ। ਤੇ ਅੱਜ ਇਹਦਾ ਲੜਕੀ ਦਾ ਅਸੀਂ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਇਹਦੀ ਲਾਸ਼ ਇਹਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਤੇ ਜਿਹੜਾ ਇਹਦਾ ਘਰ ਵਾਲਾ ਕਾਤਲ ਮਨਦੀਪ ਸਿੰਘ, ਇਹਨੂੰ ਅਸੀਂ ਬਾਰਾਂ ਘੰਟੇ ਦੇ ਅੰਦਰ ਅੰਦਰ ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਨੂੰ ਕੱਲ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਨ ਦੇ ਲਈ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਕੀ ਵਜ੍ਹਾ ਹੈ ਸਰ ਕਤਲ ਕਰਨ ਦੀ?
ਇਹ ਹਰਮਨਪ੍ਰੀਤ ਕੌਰ ਦਾ ਤੇ ਮਨਦੀਪ ਸਿੰਘ ਦਾ ਆਪਸ ਦੇ ਵਿੱਚ ਕੋਈ ਆਪਸ ਵਿੱਚ ਹੀ ਕੋਈ ਮਨਮਟਾਵ ਸੀ, ਜਿਸ ਕਰਕੇ ਇਹਨੇ ਮਨਦੀਪ ਸਿੰਘ ਨੇ ਗੁੱਸੇ ਦੇ ਵਿੱਚ ਆ ਕੇ ਇਹ ਘਰ ਦੇ ਵਿੱਚ ਹੀ ਹਰਮਨਪ੍ਰੀਤ ਕੌਰ ਦੇ ਕੁਹਾੜੀਆਂ ਦੇ ਸਿਰ ਦੇ ਵਿੱਚ ਬਹੁਤ ਬਰੂਟਲੀ ਕੁਹਾੜੀਆਂ ਦੇ ਵਾਰ ਕਰਕੇ ਇਹਦੀ ਮੌਤ ਕਰ ਦਿੱਤੀ ਸੀ।